ਹੀ ਮਨ ਨੂੰ ਸੱਟ ਵੱਜਦੀ ਹੈ। ਉਹ ਸੰਸਥਾ ਜਿਹੜੀਆਂ ਏਡੀਆਂ ਵੱਡੀਆਂ ਸ਼ਹਾਦਤਾਂ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ, 100 ਸਾਲ ਤੋਂ ਵੱਧ ਸਮਾਂ ਪਹਿਲਾਂ, 105 ਸਾਲ ਪਹਿਲਾਂ ਹੋਂਦ ਦੇ ਵਿੱਚ ਆਈ ਸੀ ਔਰ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ, ਦੁਨੀਆ ਦੇ ਵਿੱਚ ਉਹ ਸੰਸਥਾ ਦੀ ਪਹਿਚਾਣ ਹੈ ਔਰ ਬੜੀ ਵੱਡੀ ਦੇਣ ਹੈ ਉਹ ਸੰਸਥਾ ਦੀ। ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਸੰਭਾਲਣਾ, ਸਿੱਖ ਰਹਿਤ ਮਰਿਆਦਾ ਜਿਹੜੀ ਹੈ ਇੱਕ ਲੜੀ ਦੇ ਵਿੱਚ ਕੌਮ ਨੂੰ ਪਰੋ ਕੇ ਰੱਖਣਾ, ਧਰਮ ਪ੍ਰਚਾਰ ਦੇ ਕਾਰਜ ਚਲਾਉਣੇ, ਵਿੱਦਿਅਕ ਸੰਸਥਾਵਾਂ ਚਲਾਉਣੀਆਂ, ਸਿਹਤ ਸੰਸਥਾਵਾਂ ਚਲਾਉਣੀਆਂ ਔਰ ਇੱਕ ਇਸ ਵੇਲੇ ਦੁਨੀਆ ਦੇ ਵਿੱਚ ਕਿਸੇ ਸਿੱਖ ਨੂੰ ਅਗਰ ਕੋਈ ਦਿੱਕਤ ਆਉਂਦੀ ਹੈ ਤੇ ਉਹਦੀ ਪਹਿਲਾ ਜਿਹੜਾ ਉਹਦਾ ਧਿਆਨ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਹੁੰਦਾ। ਸੋ ਇਸ ਮਹਾਨ ਸੰਸਥਾ ਨੂੰ, ਜਿਹਦੇ ਤੇ ਸਾਰੀ ਸਿੱਖ ਕੌਮ ਮਾਣ ਕਰਦੀ ਹੈ, ਉਹਨੂੰ ਇਸ ਤਰ੍ਹਾਂ ਦੇ ਭੱਦੇ ਨਾਮ ਦੇਣੇ, ਘਟੀਆ ਵਿਚਾਰ ਰੱਖਣੇ, ਉਹਦੇ ਕੰਮ ਕਾਰ ਦੇ ਵਿੱਚ ਦਖਲਅੰਦਾਜ਼ੀ ਕਰਨਾ, ਇਹ ਮੈਂ ਸਮਝਦਾ ਭਗਵੰਤ ਮਾਨ ਨੂੰ ਔਰ ਇਹਨਾਂ ਦੀ ਸਰਕਾਰ ਨੂੰ ਸ਼ੋਭਾ ਨਹੀਂ ਦਿੰਦਾ। ਗੱਲ ਇਹ ਹੈ ਕਿ ਹੁਣ ਆਪਣੇ ਦੇ ਉੱਤੇ ਐਡੇ ਵੱਡੇ ਦੋਸ਼ ਲੱਗ ਗਏ ਸਰਕਾਰ ਤੇ, ਸਰਕਾਰ ਤਾਂ ਰਹੀ ਨਹੀਂ, ਸਰਕਾਰ ਤੇ ਤਾਂ ਕਬਜ਼ਾ ਕਰ ਲਿਆ ਦਿੱਲੀ ਵਾਲਿਆਂ ਨੇ। ਜਿੰਨੇ ਉੱਥੋਂ ਹਾਰੇ ਸੀ, ਜਿੰਨੇ ਕਰਪਸ਼ਨ 'ਚ ਅੰਦਰ ਗਏ ਸੀ, ਉਹਨਾਂ ਨੇ ਆ ਕੇ ਪੰਜਾਬ ਤੇ ਕਬਜ਼ਾ ਕਰ ਲਿਆ। ਚੇਅਰਮੈਨ ਉੱਥੋਂ ਲੱਗਦੇ ਆ, ਮਹਿਕਮਿਆਂ ਦੇ ਅਫਸਰ ਉੱਥੋਂ ਲੱਗਦੇ ਆ, ਸਾਰਾ ਕੁਝ ਉੱਥੋਂ ਲੱਗਦਾ। ਤੇ ਆਪਣੀਆਂ ਕਮਜ਼ੋਰੀਆਂ ਤੋਂ ਧਿਆਨ ਹਟਾ ਕੇ ਇੱਧਰ ਲਾਉਣ ਨਾਲ ਇਹ ਜਿਹੜਾ ਇਹ ਚੰਗਾ ਕੰਮ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੂੰ ਗੁਰੇਜ਼ ਕਰਨਾ ਚਾਹੀਦਾ। ਬਹੁਤ ਮਾੜੀ ਸ਼ਬਦਾਵਲੀ ਹੈ, ਉਹਨਾਂ ਨੂੰ ਵਾਪਸ ਲੈਣੀ ਚਾਹੀਦੀ।
ਇਜਲਾਸ ਦੇ ਵਿੱਚ ਜਿਹੜਾ।